ਵਿੱਚ ਲੈ ਆਈਏ ਅਗਲਾ ਟਰੈਕਟਰ।
ਬਾਰ ਬਾਰ ਤਾਂ ਬੋਲੀ ਜਾਂਦਾ ਹੈਪਾ ਹੈਪਾ ਹੈਪਾ, ਬਿੱਲੇ ਦਾ ਆੜੀ ਸੰਤਰੇ ਦੀ ਫਾੜੀ, ਬਿੱਲੇ ਦਾ ਆੜੀ ਸੰਤਰੇ ਦੀ ਫਾੜੀ, ਹੈਪਾ ਜੋਗੀ ਮਾਜਰਾ। ਉਹ ਟਰੈਕਟਰ ਆ ਗਿਆ ਜੀ, ਉਦੋਂ ਬਾਅਦ ਟਰੈਕਟਰ ਆ ਗਿਆ। ਹੌਲੀ ਕਰ ਲਈ ਵੀਰੇ। ਇਹ ਟਰੈਕਟਰ ਜੀ ਨਵਾਂ ਸ਼ਹਿਰ ਜ਼ਿਲ੍ਹੇ ਦਾ ਖਟਕੜ ਕਲਾਂ ਪਿੰਡ ਆ। ਖਟਕੜ ਕਲਾਂ ਪਿੰਡ ਨੂੰ ਕੌਣ ਨਹੀਂ ਜਾਣਦਾ? ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਮਹਾਨ ਸ਼ਹੀਦ, ਜਿਹੜੇ ਯੋਧੇ ਦੀ ਬਦੌਲਤ ਅੱਜ ਆਜ਼ਾਦੀ ਦੀ ਆਪਾਂ ਫਿਜ਼ਾ ਦੇ ਵਿੱਚ ਸਾਹ ਲੈ ਰਹੇ ਆ ਕਿ ਠੱਗਾਂ ਚੋਰਾਂ ਨੂੰ ਕਿਸਨੇ ਤਾਰਨਾ ਸੀ, ਗੁਰੂ ਨਾਨਕ ਜੇ ਅਵਤਾਰ ਨਾ ਹੁੰਦਾ, ਜੋੜ ਮੇਲੇ ਮਨਾਉਂਦੀ ਕਿਵੇਂ ਦੁਨੀਆ, ਜੇਕਰ ਸ਼ਹੀਦ ਦਸਵੇਂ ਗੁਰਾਂ ਦਾ ਪਰਿਵਾਰ ਨਾ ਹੁੰਦਾ, ਭਾਰਤ ਧੀਰਿਆ ਸਦਾ ਗੁਲਾਮ ਰਹਿੰਦਾ, ਜੇਕਰ ਭਗਤ ਸਿੰਘ ਸਰਦਾਰ ਨਾ ਹੁੰਦਾ। ਮੇਰੇ ਵੀਰੋ, ਜਕਾਰੇ ਦੇ ਨਾਲ ਆਹ ਟਰੈਕਟਰ ਦੀ ਰਵਾਨਗੀ ਹੋਣੀ ਆ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਹ ਭਗਤ ਸਿੰਘ ਦੇ ਪਿੰਡੋਂ ਆਇਆ। ਜਿਹੜੇ ਜਿਹੜੇ ਭਗਤ ਸਿੰਘ ਨੂੰ ਪਿਆਰ ਕਰਦੇ ਹੋ, ਇੱਕ ਵਾਰੀ ਤਾੜੀ ਖੁੱਲ ਕੇ ਲਾ ਦਿਓ ਜੀ। ਬਹੁਤ ਵੱਡਾ ਧੰਨਵਾਦ ਆ। ਇਹ ਖਟਕੜ ਕਲਾਂ ਵਾਲਾ ਵੀਰ ਹੈ, ਪੁੱਜਿਆ ਹੋਇਆ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ।
ਇੱਕ ਮਿੰਟ ਜੀ। ਹੈਪੇ ਤੇ ਜੱਸੇ ਸਹਾਰਨ ਮਾਜਰੇ ਵੱਲੋਂ ਜੇ ਇਹ ਪਹਿਲਾਂ ਕਰਦਾ ਵੀਰੇ, ਸਾਈਡ ਤੇ ਹਟ ਜਾਓ ਜੀ। ਇਕਵੰਜਾ ਸੌ ਦੇ ਮਾਨ ਹੋਣਗੇ ਜੀ।